ਦਿਨੇ ਖੇਡਾਂ ਹੋਣਗੀਆਂ ਸ਼ਾਮੀ 5 ਵਜੇ ਤੋਂ ਬਾਅਦ ਜਿਹੜਾ ਕਿ ਸੱਭਿਆਚਾਰੀ ਗਾਇਕਾ ਪੰਜਾਬ ਦੇ ਮੰਨੇ ਪਰਮਨੇ ਉਹਨਾਂ ਨੂੰ ਅਸੀਂ ਵਾਰੀ ਵਾਰੀ ਰੋਜ਼ ਚਾਰ ਦਿਨ ਹੀ ਸਟੇਜ ਲਾਵਾਂਗੇ ਜੀ ਥਰਮਨ ਭਾਜੀ ਕਿ ਬਾਕੀ ਸਿੰਦਾ ਬਾਗੀ ਕਲਾਕਾਰ ਬਹੁਤ ਵਧੀਆ ਅੱਜਕੱਲ੍ਹ ਲਾਸਟ ਵਾਲੇ ਦਿਨ 31 ਨੂੰ ਮਨਮੋਨ ਵਾਰਸ ਹੋਣੀ ਆ ਰਹੇ ਆ 31ਵੀਆਂ ਕਮਲਜੀਤ ਖੇਡਾਂ 28 ਨਵੰਬਰ ਤੋਂ 1 ਦਸੰਬਰ ਤੱਕ ਕਰਵਾਈਆਂ ਜਾ ਰਹੀਆਂ ਨੇ ਮੈਂ ਇਹੋ ਜੀ ਮੈਸੇਜ ਦੇਵਾਂਗਾ ਕਿ ਜਿਸ ਤਰ੍ਹਾਂ ਤੁਸੀਂ ਹਰ ਸਾਲ ਉਤਸ਼ਾਹ ਦੇ ਨਾਲ ਖੇਡਾਂ ਵੇਖਣ ਔਰ ਖੇਡਣ ਆਉਂਦੇ ਜੇ ਉਸੇ ਦਿਸ਼ਾ ਨਾਲ ਆਓ ਔਰ ਸਾਡੀਆਂ ਖੇਡਾਂ ਨੂੰ ਚਾਰ ਚੰਨ ਲਾਓ ਤਾਂ ਮਿੰਨੀ 올림픽 ਦੇ ਨਾਂ ਨਾਲ ਜਾਣੀਆਂ ਜਾਂਦੀਆਂ ਕਮਲਜੀਤ ਖੇਡਾਂ ਜਿਨ੍ਹਾਂ ਮੇਰੇ ਖਿਆਲ ਨਾਲ ਪੰਜਾਬੀ ਨਹੀਂ ਪੂਰੀ ਦੁਨੀਆ 'ਚ ਜਿਹੜੇ ਪੰਜਾਬੀਅਤ ਦਾ ਪਿਆਰ ਕਰਦੇ ਆ ਖੇਡਾਂ ਦਾ ਪਿਆਰ ਕਰਦੇ ਆ ਪੰਜਾਬੀ ਕਲਚਰ ਨਾਲ ਪਿਆਰ ਕਰਦੇ ਆ ਬੇ ਸਬਰੀਨਾ ਉਡੀਕ ਕਰਦੇ ਆ ਉਹਨਾਂ ਦੀਆਂ ਇਹ ਸਾਰੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਹਨ ਕਿਉਂਕਿ ਇਸ ਵਾਰ ਵੀ ਬਟਾਲਾ ਨੇੜੇ ਪਿੰਡ ਕੋਟਲਾ ਸ਼ਾਇਆ ਜਿਸ ਨੂੰ ਇਹਨਾਂ ਖੇਡਾਂ ਨੇ ਪੂਰੇ ਵਰਲਡ ਵਿੱਚ ਫੇਮਸ ਕੀਤਾ ਹੈ ਕਮ ਜੀਤ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਅੱਜ ਉਹਨਾਂ ਵੱਲੋਂ ਇੱਕ ਬੜਾ ਪਿਆਰਾ ਪੋਸਟਰ ਰਿਲੀਜ਼ ਕੀਤਾ ਗਿਆ ਹੈ ਤੁਹਾਡੀ ਸਕਰੀਨ ਤੇ ਉਹ ਵੀ ਵਿਖਾਵਾਂਗੇ ਗੱਲਬਾਤ ਕਰਦੇ ਆਂ ਪੂਰੀ ਇੱਥੇ ਇੱਕ ਕਮੇਟੀ ਮੌਜੂਦ ਹੈ ਸਾਰਿਆਂ ਨਾਲ ਵਾਰ-ਵਾਰ ਗੱਲਬਾਤ ਕਰਾਂਗੇ ਕਿ ਕਿਹੜੇ ਇੰਤਜ਼ਾਮ ਨੇ ਕਿਹੜੇ ਪਲੇਅਰ ਇੱਥੇ ਆ ਰਹੇ ਆ ਕਿਹੜੀਆਂ ਗੇਮਾਂ ਹੋ ਰਹੀਆਂ ਕਿੰਨੇ ਦਿਨ ਦੀਆਂ ਇਹ ਖੇਡਾਂ ਹੋਣਗੀਆਂ ਤੇ ਕਿਹੜੇ ਉਹ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਨੂੰ ਲੋਕ ਇਸ ਵਾਰ ਆ ਕੇ ਇਸ ਖੇਡਾਂ ਵਿੱਚ ਸੁਣ ਸਕਣਗੇ ਸਸਿਕਾ ਜੀ ਸਭ ਤੋਂ ਪਹਿਲਾਂ ਕਿਉਂਕਿ ਮੈਂ ਗੱਲ ਕਰਦਾ ਕਿ ਇਹ ਪਿੰਡ ਜਿਹੜਾ ਬਟਾਲਾ ਦੇ ਜੋ ਵਿਧਾਇਕ ਨੇ ਸ਼ਿਰੀ ਕਲਸੀ ਜੀ ਹੁਣ ਉਹਨਾਂ ਨੂੰ ਇੱਕ ਨਵਾਂ ਅਹੁਦਾ ਦਿੱਤਾ ਗਿਆ ਹੈ ਕਾਰਜਕਾਰੀ ਪੰਜਾਬ ਪ੍ਰਧਾਨ ਦਾ ਉਹਨਾਂ ਦਾ ਜੱਦੀ ਪਿੰਡ ਹੈ ਉਹਨਰੇ ਬ੍ਰਦਰ ਇਸ ਵਾਰ ਸਰਪੰਚ ਚੁਣੇ ਗਏ ਹਨ ਤਰਨ ਕਲਸੀ ਜੀ ਸਸਕੇ ਭਾਈ ਕਮਰਜੀਤ ਖੇਡਾਂ ਬਾਰੇ ਪਹਿਲਾਂ ਦੱਸਦੀ ਹੈ ਪਹਿਲਾਂ 3 ਦਿਨ ਦੀਆਂ ਹੁੰਦੀਆਂ ਸੀ ਹੁਣ ਇੱਕ ਦਿਨ ਐਕਸਟਰਾ ਲੋਕਾਂ ਨੂੰ ਮਿਲ ਗਿਆ ਆਪਣੇ ਕਲਚਰ ਨਾਲ ਜੁੜਨ ਦਾ ਖੇਡਾਂ ਨਾਲ ਜੁੜਨ ਦਾ ਕਿਦੋਂ ਸ਼ੁਰੂ ਹੋਣਗੀਆਂ ਤੇ ਘਰੋਂ ਤੱਕ ਚੱਲਣਗੀਆਂ ਸਰੇ ਬਿਲਕੁਲ ਪਹਿਲਾਂ 3 ਦਿਨ ਦੀਆਂ ਸੀ ਤੇ ਐਰ ਕੀ ਜਿਹੜੀਆਂ ਵਾ ਕਿ 2 ਸਾਲ ਹੋ ਗਿਆ ਆਪਾਂ 4 ਦਿਨ ਦਾ ਰੱਖ ਰਹੇ ਆ ਇਹ 28 ਨਵੰਬਰ ਤੋਂ ਸਟਾਰਟ ਹੋ ਗਿਆ 1 ਦਸੰਬਰ ਤੱਕ ਇਹ ਖੇਡਾਂ ਚੱਲਣਗੀਆਂ ਜੀ ਤੇ ਇਹ ਖੇਡਾਂ 28 ਤਰੀਕ 11 ਵਜੇ ਸਵੇਰੇ ਸਟਾਰਟ ਹੋਣਗੀਆਂ ਤੇ ਸਾਡਾ ਛੋਟੇ-ਛੋਟੇ ਬੱਚੇ ਸਭਿਆਚਾਰ ਸਕੂਲ ਤੋਂ ਆਉਣਗੇ ਉਹ ਜਿਹੜਾ ਆਪਣਾ ਪ੍ਰੋਗਰਾਮ ਉਹ ਕਰਕੇ ਬਾਅਦ ਚੋਂ ਸਾਡਾ ਇੱਕ ਜਿਹੜਾ ਕੀ ਪੰਜਾਬੀ ਵਿਰਸ ਜਿਹੜਾ ਗਤਕਾ ਵਾ ਇਕੋ ਗਤਕੇ ਦਾ ਪ੍ਰੋਗਰਾਮ ਚੱਲਣ ਤੋਂ ਬਾਅਦ ਫਿਰ ਜਿਹੜਾ ਕਿ ਖੇਡਾਂ ਦਾ ਮਹੂਰਤ ਹੋਊਗਾ ਸੋ ਇਸ ਅਕੋਰਡਿੰਗ ਦਿਨੇ ਖੇਡਾਂ ਹੋਣਗੀਆਂ ਸ਼ਾਮੀ 5 ਵਜੇ ਤੋਂ ਬਾਅਦ ਜਿਹੜਾ ਕਿ ਸੱਭਿਆਚਾਰੀ ਗਾਇਕਾ ਪੰਜਾਬ ਦੇ ਮੰਨੇ ਪਰਮੰਨੇ ਉਹਨਾਂ ਨੂੰ ਅਸੀਂ ਵਾਰੀ-ਵਾਰੀ ਰੋਜ਼ ਚਾਰ ਦਿਨ ਅਸੀਂ ਸਟੇਜ ਲਾਵਾਂਗੇ ਜੀ ਸੋ ਇਸ ਕਰਕੇ ਖੇਡਾਂ ਵਾਲੇ ਵੀ ਬੱਚਿਆਂ ਦਾ ਧਿਆਨ ਰਵੇ ਅਤੇ ਜਿਹੜਾ ਸਾਡੇ ਪੰਜਾਬ ਦਾ ਸੱਭਿਆਚਾਰ ਪ੍ਰੋਗਰਾਮ ਆ ਉਹ ਵੀ ਯੋਗ ਦੇਖੇ ਜਾਣ ਜੀ ਕਲਸੀ ਸਾਹਿਬ ਭਰਾ ਪਹਿਲਾਂ ਐਮਐਲਏ ਸੀ ਫਿਰ ਪੰਜਾਬ ਦੇ ਉਪ ਪ੍ਰਧਾਨ ਬਣੇ ਹਣ ਕਾਰਜਕਾਰੀ ਪ੍ਰਧਾਨਿਕ ਵੱਡੇ ਅਹੁਦੇ ਮਿਲਦੇ ਜਾਂ ਜ਼ਿੰਮੇਵਾਰੀਆਂ ਮਿਲਦੀਆਂ ਜਾ ਰਹੀਆਂ ਉਧਰੋਂ ਤੁਸੀਂ ਸਰਪੰਚ ਬਣ ਗਏ ਇਸ ਵਾਰ ਖੇਡਾਂ ਦੇ ਪਹਿਲਾਂ ਵੀ ਬੜੇ ਵਧੀਆ ਹੁੰਦੀਆਂ ਸੀ ਇਸ ਵਾਰ ਫਿਰ ਲੋਕਾਂ ਨੂੰ ਖਾਸ ਕੀ ਵੇਖਣ ਵਾਸਤੇ ਮਿਲੇਗਾ ਕਿ ਦੋਵੇਂ ਭਰਾ ਰਲ ਕੇ ਬਾਕੀ ਪੂਰੀ ਟੀਮ ਰਲ ਕੇ ਜਾਂ ਇੱਥੇ ਹੋਰ ਵੀ ਮੰਤਰੀ ਆਉਣਗੇ ਹੋਰ ਵੀ ਲੀਡਰ ਆਉਣਗੇ ਕੀ ਫਿਰ ਨਵਾਂ ਇੱਕ ਵੇਖਣ ਨੂੰ ਮਿਲੇਗਾ ਹਾਂਜੀ ਵੇਖੋ ਜੀ ਇਹ 31ਵਾਂ ਖੇਡਾਂਾਂਾਂ ਕੰਟੀਨਿਊ ਚੱਲਦੀਆਂ ਆਉਣ ਡੀਆਂ ਸੋ ਸਾਡੇ ਜਿਹੜੇ ਇਸ ਟੀਮ ਦੇ ਮੇਨ ਸਰਦਾਰ ਪ੍ਰਥੀਪਾਲ ਸਿੰਘ ਜੀ ਤੇ ਉਹ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿੱਦਾਂ ਕਿ ਹੁਣ ਵੱਡੇ ਪੱਜੀ ਐਮ ਐਲ ਏ ਬਣੇ ਆ ਸੋ ਇਸ ਕਰਕੇ ਜਿੰਨੀਆਂ ਵੀ ਸਾਡੀਆਂ ਗਰਾਊਂਡ ਦੀਆਂ ਜਾਂ ਪਿੰਡ ਦੀਆਂ ਸਮੱਸਿਆਵਾਂ ਸਾਡੇ ਲੀਡਰ ਕੈਬਨਿਟ ਸਾਹਿਬ ਸਾਰੇ ਹੋਣਗੇ ਸੋ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਦੱਸਣ ਦੀ ਤੇ ਜੋ ਵੀ ਉਹਨਾਂ ਵੱਲੋਂ ਕੁਝ ਇਨਾਮ ਵਜੋਂ ਦਿੱਤਾ ਗਿਆ ਉਹ ਸੀ ਕਿ ਕਲੱਬ ਆ ਜੀ ਪੂਰੀ ਇਮਾਨਦਾਰੀ ਨਾਲ ਜਿਹੜਾ ਕੀ ਆ ਉਹ ਅਗਲੀ ਵਾਰੀ ਉਹਨਾਂ ਨੂੰ ਮਿਲੂਗਾ ਸੋ ਇਸ ਕਰਕੇ ਜਦੋਂ 30 ਸਾਲ ਤੋਂ ਪਹਿਲਾਂ ਸਟਾਰਟ ਕੀਤੀਆਂ ਸੀ ਉਦੋਂ ਇੱਕ ਦਿਨ ਦਵਿੰਦਰ ਸਿੰਘ ਅੰਕਲ ਜੀ ਗੱਲ ਦੱਸਦੇ ਪਏ ਸੀ ਕਿ ਇਹ ਆਪਣਾ 99000 ਤੋਂ ਅਸੀਂ ਸਟਾਰਟ ਕੀਤੀਆਂ ਸੋ ਇੱਕ ਇਮਾਨਦਾਰੀ ਦੀ ਕਿ ਮਿਸਾਲ ਵੀ ਆ ਕਿਉਂਕਿ ਸਾਡੀ ਇੱਕ ਜਿਹੜੀ ਕਲੱਬ ਦਾ ਅਕਾਊਂਟ ਆ ਉੱਥੇ ਕੋਈ ਵੀ ਬੰਦਾ ਜਾ ਸਕਦਾ ਕੋਈ ਵੀ ਖਰਚਾ ਵੇਖ ਸਕਦਾ ਸੋ ਸਾਡੇ ਕੋ 200 ਦੇ ਕਰੀਬ ਜਿਹੜਾ ਕਿ ਇੱਕ ਵੀਰ ਭਰਾ ਸਾਡੇ ਇਹੋ ਜਿਹੇ ਹੈਗੇ ਆ ਜਿਹੜੇ ਕਿ ਕਈ ਤੇ ਆਪ ਐਥਲੀਟ ਆ ਕੀ ਇਹਨੂੰ ਨੌਕਾਬਾ ਮਿਲੀਆਂ ਬਾਹਰਲੇ ਮੁਲਕਾਂ 'ਚ ਸੋ ਦੇਖਦੇ ਰਹਿੰਦੇ ਕਦੋਂ ਖੇਡਾਉਣ ਤੇ ਕਦੋਂ ਆਪਾਂ ਸਹਿਯੋਗ ਕਰੀਏ ਸੋ ਇਸ ਕਰਕੇ ਜਿਹੜਾ ਵੀ ਆਪਣਾ 60 ਪੁਆਇੰਟ ਲੱਗਦਾ ਖਰਚਾ ਵਾ ਉਹ ਇੱਕ ਰਾਲ ਮਿਲ ਕੇ ਸਾਰਾ ਹੋ ਜਾਂਦਾ ਸਾਨੂੰ ਪਤਾ ਨਹੀਂ ਲੱਗਦਾ ਜੀ ਆਪਾਂ ਐਡਾ ਵੱਡਾ ਜਿਹੜਾ ਪ੍ਰੋਗਰਾਮ ਆ ਇਹ ਮਹਾਰੇ ਦੀ ਕਿਰਪਾ ਨਾਲ ਸਿਰੇ ਚੜਦਾ ਜੀ ਭਾਜੀ 31 ਸਾਲ ਹੋ ਜਾਣੇ ਇਹ ਤਾਂ ਕੋਈ ਸ਼ੱਕ ਨਹੀਂ ਕਿ ਟੀਮ ਵਧੀਆ ਇਮਾਨਦਾਰ ਨਾਲ ਕੰਮ ਕਰ ਰਹੀ ਹੈ ਤਾਂ ਹੀ ਲੋਕਾਂ ਦਾ ਸਹਿਯੋਗ ਮਿਲ ਰਿਹਾ ਤਾਂ ਹੀ ਕੋਈ ਉਂਗਲ ਨਹੀਂ ਕਰ ਸਕਿਆ ਇਸ ਟੂਰਨਾਮੈਂਟ ਤੇ ਇਸ ਖੇਡਾਂ ਦੇ ਉੱਤੇ ਕਿਹੜੇ-ਕਿਹੜੇ ਪੰਜਾਬੀਓ ਗਾਇਕ ਨੇ ਕਿਉਂਕਿ ਕਈ ਲੋਕ ਗਾਇਕਿਆਂ ਨੂੰ ਸੁਣਵਾਤੇ ਬੜੇ ਸ਼ੌਕੀਨ ਹੁੰਦੇ ਆ ਉਹਨਾਂ ਨੂੰ ਹੁੰਦਾ ਕਿ ਸਾਡੇ ਏਰੀਆ 'ਚ ਕੋਈ ਐਸਾ ਸੱਭਿਆਚਾਰਕ ਕੋਈ ਪਰਿਵਾਰਕ ਗੀਤ ਗਾਉਣ ਵਾਲਾ ਗਾਇਕ ਆਏ ਚੰਗੇ ਗਾਇਕ ਕੌਣ ਜਿਨ੍ਹਾਂ ਨੂੰ ਅਸੀਂ ਵਿਦਾਊਟ ਟਿਕਟ ਜਾ ਕੇ ਸੁਣ ਸਕੀਏ ਲਾਈਵ ਸੁਣ ਸਕੀਏ ਕਿਹੜੇ-ਕਿਹੜੇ ਸਿੰਘ ਰੇਸਵਾਰ ਇਸ ਮੇਲੇ ਵਿੱਚ ਹਾਜ਼ਰੀ ਭਰਨ ਜੀ ਜੀ ਪਹਿਲੇ ਦਿਨ 28 ਨਵੰਬਰ ਦੀ ਗੱਲ ਆ ਉਦੋਂ ਆਪਣੇ ਹਰਜੀਤ ਹਰਮਨ ਭਾਜੀ ਇੱਕ ਸਾਡੇ ਪਿੰਡ ਦੇ ਵੀ ਆ ਸੱਬੇ ਜਰ ਬਹੁਤ ਵਧੀਆ ਮਨਜੀਤ ਕੋਟਲਾ ਇਹਨਾਂ ਦਾ ਫਿਰ ਨੈਕਸਟ ਦਿਨ ਜਿੱਦਾਂ ਕਿ ਆਪਣਾ ਇੱਕ ਬਾਗੀ ਸ਼ਿੰਦਾ ਬਾਗੀ ਕਲਾਕਾਰ ਬਹੁਤ ਵਧੀਆ ਅੱਜ ਕੱਲ ਉਹ ਸਗੋ ਆਂਡਗਵਣ ਪਿੰਡ ਵਾਲੀ ਡਿਮਾਂਡ ਜੀ ਹਰ ਕਿ ਉਹਨੂੰ ਵੀ ਲਿਓਣਾ ਸੋ ਸਾਡਾ ਇਹ ਹੁੰਦਾ ਵੀ ਅਸੀਂ ਕੋਈ ਵੀ ਕੰਮ ਜਿਹੜਾ ਵਾ ਪਾਣੀ ਦਾ ਗਲਾਸ ਵੀ ਬਿਨਾ ਪੁੱਛਿੰ ਚੁੱਕਦੇ ਇਹ ਵੀ ਸਾਰੀ ਸਲਾਹ ਹੁੰਦੀ ਆ ਵਿੱਚ ਇਹ ਆਂਡਗਵਣ ਦੇ ਪਿੰਡ ਸਾਡੇ ਆ ਜਾਂਦੇ ਆ ਵਿੱਚ ਸਾਡੇ ਕਲੱਬ ਦੀ ਟੀਮ ਹੁੰਦੀ ਆ ਤੇ ਹਾਂਜੀ ਉਹ ਲਾਸਟ ਵਾਲੇ ਦਿਨ ਇੱਕ ਤਰੀ ਨੂੰ ਮਨਮੋਨ ਵਾਰਸ ਹਣੀ ਆ ਰਹੇ ਆ ਉਸ ਤੋਂ ਬਾਅਦ ਮੰਨਾ ਢਿੱਲੋ ਜਿਹੜੇ ਆ ਉਹ ਵੀ ਸਿੰਗਰ ਬਹੁਤ ਵਧੀਆ ਵਾ ਜੀ ਤੇ ਉਹ ਵੀ ਸੋ ਕਹਿਣ ਦੀ ਗੱਲ ਨੂਰਾ ਸਿਸਟਰ ਅਮਨ ਰੋਜ਼ੀ ਸੋ 8 9 ਜਿਹੜੇ ਕੀ ਆ ਇਹ ਕਲਾਕਾਰ ਜਿਹੜੇ ਆ 8 9 ਕਲਾਕਾਰ ਆ ਰਹੇ ਆ ਜੀ ਰੋਜ਼ ਨਾਈਟ ਜਿਹੜੀਆਂ 5 ਤੋਂ 7 ਜਾਂ 5 ਤੋਂ 8 ਸਟੇਜ ਲੱਗੂਗੀ ਜੀ ਤੋਂ ਛੜ ਨਾਲ ਹੋਰ ਵੀ ਮੈਂਬਰ ਮੌਜੂਦ ਆ ਉਹ ਨਾਲ ਗੱਲਬਾਤ ਕਰਦੇ ਆ ਸਸੀਪਾ ਜੀ ਸ਼ੁਭਨਾਮ ਕੀ ਹੈ ਇੱਡਾ ਬੜੀਆ ਖੇਡਾ ਕਰਾਉਣੀਆ ਇਹਦਾ ਪੂਰਾ ਅਰੇਂਜਮੈਂਟ ਕਰਨਾ ਇਹ ਟੀਮ ਕਿੱਦਾਂ ਵਰਕ ਕਰਦੀ ਹੈ ਕਿਉਂਕਿ ਖਰਚਾ ਵੀ ਬੜਾ ਹੁੰਦਾ ਹੈ ਹੋਰ ਸਾਮ ਸਮਾਲ ਬੜੀ ਹੁੰਦੀ ਹੈ ਕਲਾਕਾਰ ਆਉਣੇ ਆ ਪਲੇਅਰ ਆਉਣੇ ਆ ਖਾਣ ਪੀਣ ਦਾ ਇੰਤੀਆਂ ਵੇਖਣਾ ਸਟੇ ਦਾ ਇੰਤੀਆਂ ਵੇਖਣਾ ਫਿਰ ਟੀਮ ਤੁਹਾਡੀ ਕਿੱਦਾਂ ਕੰਮ ਕਰਦੀ ਹੈ ਇਹ ਥੋੜੇ ਦਰਸ਼ਕਾਂ ਦੱਸਿਓ ਮੈਂ ਜਸਵੰਤ ਸਿੰਘ ਢਿੱਲੋਂ ਚੇਅਰਮੈਨ ਸਪੋਰਟਸ ਕਮੇਟੀ ਕਮਲਜੀਤ ਖੇਡਾਂ ਇਸ ਵਾਰ surjit sports association ਦੁਆਰਾ surjit kamaljit ਖੇਡ ਕੰਪਲੈਕਸ ਵਿਖੇ 31ਵੀਂ ਕਮਲਜੀਤ ਖੇਡਾਂ 28 ਨਵੰਬਰ ਤੋਂ 1 ਦਸੰਬਰ ਤੱਕ ਕਰਵਾਈਆਂ ਜਾ ਰਹੀਆਂ ਨੇ ਜਿਸ ਵਿੱਚ ਕਬੱਡੀ ਹਾਕੀ ਫੁੱਟਬਾਲ ਬਾਸਕਟਬਾਲ ਨੈਟਬਾਲ ਇਸ ਤੋਂ ਇਲਾਵਾ ਐਥਲੈਟਿਕਸ ਕਬੱਡੀ ਨੈਸ਼ਨਲ ਸਟਾਈਲ ਕਬੱਡੀ ਸਰਕਲ ਸਟਾਈਲ ਵੀ ਕਰਵਾਉਣੇ ਆ ਐਥਲੈਟਿਕਸ ਵਿੱਚ ਸਾਡੇ ਤਕਰੀਬਨ 50 ਇਵੈਂਟਸ ਹੋ ਜਾਂਦੇ ਨੇ ਜਿਸ ਦੇ ਵਿੱਚ ਜੂਨੀਅਰ ਵਰਗ ਜਿਨੇ ਅੰਡਰ 14 ਛੋਟੇ ਬੱਚਿਆਂ ਦੀ ਹੁੰਦੇ ਆ ਉਹਦੇ ਵਿੱਚ 100 ਮੀਟਰਸ 600 ਮੀਟਰ ਤੇ ਲੌਂਗ ਜੰਪ ਦੇ ਈਵੈਂਟ ਲੜਕੇ ਤੇ ਲੜਕੀਆਂ ਦੋਨੇ ਹੁੰਦੇ ਆ ਉਸ ਤੋਂ ਇਲਾਵਾ ਅੰਡਰ 14 ਜਿਸ ਵਿੱਚ 100 ਮੀਟਰ 400 ਮੀਟਰ 800 ਮੀਟਰ 5 ਕਿਲੋਮੀਟਰ ਦੀਆਂ ਰਸਾਂ ਹੁੰਦੀਆਂ ਨੇ ਇਸ ਤੋਂ ਇਲਾਵਾ ਲੌਂਗ ਜੰਪ ਤੇ ਹਾਈ ਜੰਪ ਤੇ ਦੋ ਈਵੈਂਟ ਹੁੰਦੇ ਨੇ ਡਿਸਕਸ ਥਰੋ ਤੇ ਸ਼ਾਰਟ ਪੁੱਟ ਦੇ ਦੋ ਥਰੋਈ ਈਵੈਂਟਸ ਹੁੰਦੇ ਨੇ ਸੀਨੀਅਰ ਵਰਗ ਵਿੱਚ ਸਾਡੇ 100 ਮੀਟਰ 200 ਮੀਟਰ 400 ਮੀਟਰ 800 ਮੀਟਰ 1500 ਮੀਟਰਸ ਤੇ 5 ਕਿਲੋਮੀਟਰ ਦੀਆਂ ਰੇਸਿਸ ਹੁੰਦੀਆਂ ਨੇ ਇਸ ਤੋਂ ਇਲਾਵਾ ਜੰਪਸ ਜਿਹੜੇ ਨੇ ਲੌਂਗ ਜੰਪ ਹਾਈ ਜੰਪ ਟ੍ਰਿਪਲ ਜੰਪ ਪੋਰਵਾਟ ਤੇ ਥਰੋ ਇਵੈਂਟਸ ਜਿਹੜੇ ਨੇ ਉਹਦੇ ਵਿੱਚ ਡਿਸਕਸ ਥਰੋ ਸ਼ਾਰਟ ਪੁੱਟ ਤੇ ਜੈਵਲਨ ਥਰੋ ਹੁੰਦੀਆਂ ਨੇ ਇਹ ਸੀਨੀਅਰ ਵਰਕਸ ਦੇ ਇਹਦੇ ਵਿੱਚੋਂ ਜਿਹੜਾ ਵੀ ਸੀਨੀਅਰ ਵਰਕਸ ਵਿੱਚੋਂ ਬੈਸਟ ਐਥਲੀਟ ਨਿਕਲਦਾ ਉਹਦੇ ਵਿੱਚ ਦੋ ਲੜਕੇ ਤੇ ਦੋ ਲੜਕੀਆਂ ਨੂੰ ਬੈਸਟ ਐਥਲੀਟ ਕੱਢਿਆ ਜਾਂਦਾ ਲੜਕੀਆਂ ਨੂੰ ਵੀ ਮੋਟਰਸਾਈਕਲ ਦਿੱਤੇ ਜਾਂਦੇ ਨੇ ਲੜਕੀਆਂ ਨੂੰ ਐਕਟਿਵ ਆ ਦਿੱਤੀਆਂ ਜਾਂਦੀਆਂ ਨੇ ਤੇ ਇਹ ਜਿਹੜਾ ਇਹ ਕੰਮ 31 ਸਾਲ ਤੋਂ ਲਗਾਤਾਰ ਵਿਦਾਊਟ ਪਾਰਸ਼ੈਰਿਟੀ ਕੀਤਾ ਜਾ ਰਿਹਾ ਹੁਣ ਤੱਕ ਭਾਜੀ ਕੀ ਮੈਸੇਜ ਦੇਣਾ ਚਾਹੋਗੇ ਲੱਖਾਂ ਲੋਕ ਆਉਂਦੇ ਆ ਕਈ ਪਹਿਲਾਂ ਹੀ ਤਿਆਰੀ ਕਰ ਲੈਂਦੇ ਆ ਕਿਉਂਕਿ ਇਹ ਪੂਰੇ ਵਰਲਡ 'ਚ ਮਸ਼ਹੂਰ ਹੈ ਸਾਰੇ ਵੇਖਣ ਆਉਂਦੇ ਪਰਿਵਾਰਾਂ ਸਮੇਤ ਆਉਂਦੇ ਆ ਕੋਈ ਸਿੰਗਰ ਨੂੰ ਸੁਣਨ ਆਉਂਦਾ ਹੈ ਕੋਈ ਗੇਮਾਂ ਵੇਖਣ ਆਉਂਦਾ ਹੈ ਕੀ ਆ ਜੋ ਸੰਗਤ ਨੂੰ ਸੁਨੇਹਾ ਦੇਣਾ ਚਾਹੋਗੇ ਜਿਹੜੇ ਤਿਆਰੀਆਂ ਕਰਕੇ ਬੈਠੇ ਆ ਕਿ ਇਸ ਵਾਰ ਕਮਲਜੀਤ ਖੇਡਾਂ ਜਾ ਕੇ ਵੇਖਣੀ ਹੈ ਕੀ ਕਹਿਣਾ ਚਾਹੋਗੇ ਮੈਂ ਦਿਗੰਦਰ ਸਿੰਘ ਕਾਲਾ ਨਗਰੀ ਤੇਰ ਮੈਸੇਜ ਇਸਪੋਰਟ ਐਸੋਸੀਏਸ਼ਨ ਮੈਂ ਦਰਸ਼ਕਾਂ ਨੂੰ ਖੇਡ ਪ੍ਰੇਮੀਆਂ ਨੂੰ ਮੈਂ ਇਹੋ ਜੀ ਮੈਸੇਜ ਦੇਵਾਂਗਾ ਕਿ ਜਿਸ ਤਰ੍ਹਾਂ ਤੁਸੀਂ ਹਰ ਸਾਲ ਉਤਸ਼ਾਹ ਦੇ ਨਾਲ ਖੇਡਾਂ ਵੇਖਣ ਔਰ ਖੇਡਣ ਆਉਂਦੇ ਜੇ ਉਸੇ ਉਤਸ਼ਾਹ ਨਾਲ ਆਓ ਔਰ ਸਾਡੀਆਂ ਖੇਡਾਂ ਨੂੰ ਚਾਰ ਚੰਨ ਲਾਓ ਔਰ ਅਸੀਂ ਕੋਸ਼ਿਸ਼ ਕਰਾਂਗੇ ਹਰ ਸਾਲ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਕੋਈ ਨਾ ਕੋਈ ਨਵਾਂ ਸੁਧਾਰ ਕਰ ਰਹੇ ਹਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਛੋਟੇ ਜਿਹੇ ਸਟੇਡੀਅਮ ਤੋਂ ਖੇਡ ਮੈਦਾਨ ਤੋਂ ਛੋਟੇ ਜਿਹੇ ਬਜਟ ਤੋਂ ਅਸੀਂ ਸ਼ੁਰੂ ਹੋਏ ਆਂ ਔਰ ਅਸੀਂ ਕੰਟੀਨਿਊ ਜੇ ਖੇਡਣਾ ਚਾਲੂ ਰੱਖਿਆ ਨੇ ਅਸੀਂ ਥੋੜਾ ਜਿਹਾ ਇੱਕ ਦੋ ਸਾਲ ਗੈਪ ਪਾਇਆ ਸੀ ਵਿੱਚ ਕਿਸੇ ਕਾਰਨ ਕੋਈ ਇਹੋ ਜਿਹਾ ਕਾਰਨ ਹੋ ਗਿਆ ਸੀ ਕਿ ਇੱਕ ਦੋ ਸਾਲ ਗੈਪ ਪਾਇਆ ਸੀ ਵੈਸੇ ਕੰਟੀਨਿਊ ਕਲ ਚੱਲ ਰਹੇ ਆਂ ਔਰ بار-बार ਸਵਾਲ ਇਹੋ ਹੀ ਉੱਠਦਾ ਆ ਕਿ ਇੰਨਾ ਵੱਡਾ ਬਜਟ ਜਿਹੜਾ ਉਹ ਦਾ ਰੇਂਜ ਕਿੱਥੋਂ ਹੁੰਦਾ ਸਾਡਾ ਘੱਟੋ-ਘੱਟ 200 ਮੈਂਬਰ ਐਕਟਿਵ ਜਿਹੜਾ ਨਾ ਉਹ ਸਾਡੇ ਨਾਲ ਆ ਜਿਹੜਾ ਕਿ ਸਾਡੇ ਇੰਡੀਅਨ ਨਾਲ ਚੱਲ ਰਿਹਾ ਔਰ ਫਾਰਨ ਕੰਟਰੀ ਚੱਲ ਰਿਹਾ ਯੂਕੇ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਵਗੈਰਾ ਸਾਰੇ ਦੇਸ਼ਾਂ ਨਾਲ ਸਾਡੇ ਵੋਲੰਟੀਅਰ ਨੇ ਔਰ ਬਰੇਫ ਸ਼ਾਹ ਦੇ ਨਾਲ ਉਹ ਇਹ ਇਹਨਾਂ ਖੇਡਾਂ ਦੇ ਵਿੱਚ ਆਪਣਾ ਸੇਵਾ ਦਾ ਯੋਗਦਾਨ ਪਾਉਂਦੇ ਨੇ, ਕਲੈਕਸ਼ਨ ਭੇਜਦੇ ਨੇ ਔਰ ਉਹਨਾਂ ਦਾ ਕਰਕੇ ਸਾਰਾ ਇਹ ਅਰੇਂਜਮੈਂਟ ਚੰਗੇ ਤਰੀਕੇ ਨਾਲ ਚਲਾ ਰਹੇ ਆ ਔਰ ਕੋਸ਼ਿਸ਼ ਕਰਾਂਗੇ ਚੰਗੇ ਤਰੀਕੇ ਨਾਲ ਇਹਨੂੰ ਕਿ ਕੰਟੀਨਿਊ ਰੱਖੀਏ। ਤਾਂ ਇਹ ਸੀ ਜੀ ਕਮਲਜੀਤ ਖੇਡਾਂ ਜਿਹੜੀਆਂ ਹੋਣ ਜਾ ਰਹੀਆਂ ਆ ਉਹ ਸਮੁੱਚੀ ਟੀਮ ਜਿਹੜੀ ਇਸ ਨੂੰ ਅਰੇਂਜ ਕਰਦੀ ਹੈ ਕੋਣਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 28 ਨਵੰਬਰ ਤੋਂ ਲੈ ਕੇ 1 ਦਸੰਬਰ ਤੱਕ ਪਿੰਡ ਕੋਟਲਾ ਸ਼ਾਇਆ 'ਚ ਹਰ ਸਾਲ ਦੀ ਤਰ੍ਹਾਂ ਇਹ ਖੇਡਾਂ ਹੋਣਗੀਆਂ ਜਿਸ ਵਿੱਚ ਵੱਖ-ਵੱਖ ਗੇਮਰਾਂ ਦੇ ਨਾਲ-ਨਾਲ ਪੰਜਾਬੀ ਸਿੰਗਰ ਵੀ ਤੁਹਾਡੇ ਰੂਬਰੂ ਹੋਣਗੇ ਸਾਡੇ ਚੈਨਲ ਵੱਲੋਂ ਬੇਨਤੀ ਹੈ ਸਮੁੱਚੇ ਦਰਸ਼ਕਾਂ ਨੂੰ ਕਿ ਜਿਨ੍ਹਾਂ ਨੇ ਆਉਣਾ ਪਰਿਵਾਰਾਂ ਸਮੇਤ ਉਹ ਤਿਆਰੀ ਕਰ ਲਓ ਕਿਉਂਕਿ 28 ਨਵੰਬਰ ਨੂੰ ਕਮਜੀਦ ਖੇਡਾਂ ਸ਼ੁਰੂ ਹੋ ਰਹੀਆਂ ਤੇ 1 ਦਸੰਬਰ ਤੱਕ ਇਹ ਰੌਣਕਾਂ ਲੱਗੀਆਂ ਰਹਿਣਗੀਆਂ ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼